ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਗੁਰਜੋਤ ਦੇ ਪਾਪਾ ਆਏ ਸੀ ਹਨਾ, ਟੈਂਟ ਦਾ ਗੇੜਾ ਲਾ ਕੇ, ਤੇ ਉਹ ਲੈ ਆਏ ਸੀ ਅਨਰੀਤ ਵਾਸਤੇ ਹਨਾ ਗੁਬਾਰਾ। ਤੇ ਉਹ ਹਵਾ ਨਾਲ ਨਾ ਉਹਦੀਆਂ ਪਾਈਪਾਂ ਜਿਹੀਆਂ ਉਤਰ ਗਈਆਂ, ਲਾਈਟਾਂ ਲੱਗੀਆਂ ਹੋਈਆਂ ਨੇ ਇਹਨੂੰ, ਤੇ ਉਹ ਹੁਣ ਠੀਕ ਕਰਦੇ ਪਏ ਆ ਤੇ ਫਿਰ ਦੇਣਗੇ ਅਨਰੀਤ ਨੂੰ। ਤੇ ਅਨਰੀਤ ਬੜੀ ਜ਼ਿਆਦਾ ਖੁਸ਼ ਹੋਈ ਜਾਂਦੀ, ਦੇਖੋ ਕਿਵੇਂ। ਤੇ ਆਪਾਂ ਨੂੰ ਜੀ ਵੀਡੀਓ ਦੀ ਆਵਾਜ਼ ਕੱਟਣੀ ਪਈ ਕਿਉਂਕਿ ਡੀਜੇ ਲੱਗੇ ਹੋਏ ਸੀ ਤੇ ਕਾਪੀਰਾਈਟ ਨਾ ਆ ਜਾਵੇ, ਇਸ ਕਰਕੇ ਆਪਾਂ ਆਵਾਜ਼ ਕੱਟੀ। ਤੇ ਨਹੀਂ ਤਾਂ ਅਨੂ ਦੀ ਆਵਾਜ਼ ਦਿਖਾਉਣੀ ਸੀ, ਬਹੁਤ ਜ਼ਿਆਦਾ ਖੁਸ਼ ਹੋਈ ਜਾਂਦੀ ਸੀ। ਇਹ ਨਾ ਬਹੁਤ ਸੋਹਣਾ ਜਗਦਾ ਏ। ਇਹ ਲਾਈਟਾਂ ਜਿਹੀਆਂ ਲੱਗੀਆਂ ਹੋਈਆਂ ਨੇ ਵਿੱਚ ਛੋਟੀਆਂ ਛੋਟੀਆਂ। ਤੇ ਕਹਿੰਦੇ ਉੱਥੇ ਕੋਈ ਬਾਈ ਲਈ ਫਿਰਦੇ ਸੀ, ਵੇਚਦੇ ਫਿਰਦੇ ਸੀ, ਤੇ ਕਹਿੰਦਾ ਮੈਂ ਕਿਹਾ ਚੱਲ ਅਨੂ ਵਾਸਤੇ ਮੈਂ ਵੀ ਲੈ ਲਾਂ। ਤੇ ਗੁਰਜੋਤ ਕਹਿੰਦੀ ਮੈਂ ਨਹੀਂ ਲੈਣਾ, ਅਨੂ ਨੂੰ ਹੀ ਖੇਡਣ ਦਿਆਂਗੀ। ਇਸ ਵਾਲਾ ਵਧੀਆ ਨੇ, ਆਪਣੇ ਬੱਚੇ ਲੜਦੇ ਨਹੀਂ ਨਾ ਕਿਸੇ ਚੀਜ਼ ਤੋਂ ਆਪਸ ਵਿੱਚ ਹੈ ਨਾ। ਉਹ ਕਹੀ ਜਾਂਦੀ ਤੂੰ ਨਾ ਹੱਥ ਲਾਈ। ਤੇ ਬਹੁਤ ਜ਼ਿਆਦਾ ਖੁਸ਼ ਹੋ ਰਹੇ ਨੇ ਹੈ ਨਾ, ਬੱਚਿਆਂ ਨੂੰ ਇਹੋ ਜਿਹੀ ਚੀਜ਼ ਤਾਂ ਚਾਹੀਦੀ ਹੁੰਦੀ ਹੈ। ਤੇ ਅਨੂ ਨੱਚਣ ਲੱਗੀ ਹੋਈ ਸੀ ਵੇਖ ਕੇ। ਤੇ ਆਪਾਂ ਨੂੰ ਜੀ ਇੱਥੇ ਆਵਾਜ਼ ਕੱਟਣੀ ਪਈ ਕਿਉਂਕਿ ਸਾਡੇ ਇੱਥੇ ਵਿਆਹ ਹੈਗਾ ਏ ਟਾਹਣੀ 'ਤੇ, ਤੇ ਡੀਜਿਆਂ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀ। ਕਿਸੇ ਨੂੰ ਨਹੀਂ ਪਕੜਨ ਦੇ ਰਹੀ ਸੀ, ਕਹਿੰਦੀ ਮੇਰਾ ਹੀ ਏ। ਗੁਰਜੋਤ ਨੂੰ ਤਾਂ ਹੱਥ ਵੀ ਨਹੀਂ ਲਾਉਣ ਦਿੰਦੀ ਪਈ। ਤੇ ਬਹੁਤ ਸੋਹਣਾ ਬਣਿਆ ਹੋਇਆ ਹੈ ਨਾ, ਬੜੀ ਜ਼ਿਆਦਾ ਖੁਸ਼ ਹੋਈ ਜਾਂਦੀ ਸੀ।
ਇਹਦੇ ਹੋਰ ਹੋਰ ਵੀ ਫੰਕਸ਼ਨ ਹੈਗੇ ਨੇ, ਦੁਬਾਰਾ ਨਾ ਤਾਂ ਹੀ ਬਟਨ ਹੈ ਇੱਥੇ।
ਮੈਨੂੰ ਬੜੀ ਨਹੀਂ
ਆ ਤਾਂ
ਆ ਵਧੀਆ ਹੈ।
ਲੈ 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 ਲੈ।
ਹਾਂ, ਵੇਖੀ।
ਇਹ ਸਵੇਰੇ ਤਾਰ ਜੀ ਸਹੀ ਕਰਾਂ ਦੇ ਚੰਗਾ, ਇਹ ਤੋਂ ਸਹੀ ਨਹੀਂ ਲੱਗੀ ਵੀ।
ਪਿੱਛੇ।
ਝਾੜੂ ਪੂਰਾ ਲੱਗ ਗਿਆ ਏ। ਹੁਣ ਕੱਲੇ ਭਾਂਡੇ ਮਾਂਜਣੇ ਰਹਿ ਗਏ ਨੇ। ਅਨੂ, ਹੈਲੋ। ਆ ਵੇਖੋ, ਅਨੂ ਫੁੱਲੂ ਫੜੀ ਫਿਰਦਾ ਏ। ਮੇਰੀ ਵੱਡੀ ਸਿਸਟਰ ਦੀ ਤੁਹਾਨੂੰ ਵੀਡੀਓ ਨਹੀਂ ਵਿਖਾਣੀ। ਅਨੂ ਉਹ ਬੈਠ ਗਿਆ ਤੇ ਇਹ ਬਾਹਰ ਧੁੱਪ ਨਿਕਲੀ ਖੜੀ ਏ। ਬੀਬੀ ਕਿਵੇਂ? ਠੀਕ ਜੇ?
ਫੋਟੋ ਕਰਦਾ ਪਿਆ।
ਵੀਡੀਓ ਏ। ਇੱਧਰ ਨੂੰ ਖੇਡਣ ਲੱਗੀ ਖਲਾ ਏ। ਇਹ ਆ ਅਨੂ ਦਾ ਗੁਬਾਰਾ ਜਿਹੜਾ ਰਾਤੀ ਅਸੀਂ ਲਿਆਂਦਾ ਸੀ ਜਗਨ ਵਾਲਾ ਹਲਾ। ਇਹ ਇੱਧਰ ਮੇਰੀ ਦੀਦੀ ਨੇ। ਇਹ ਦੇਖੋ ਜੀ, ਬੜਾ ਸੋਹਣਾ ਮੌਸਮ ਹੈ। ਇੱਕ ਪੰਛੀ ਇੱਥੇ ਬੈਠਾ ਸੀ, ਖਾਂਦਾ ਪਿਆ ਸੀ, ਹੁਣ ਉੱਡ ਗਿਆ। ਵੇਖੋ ਜੀ, ਇੱਧਰ ਆਪਣੇ ਗੋਂਗਲੂ ਸੁੱਕੇ ਪਏ ਨੇ। ਤੇ ਇੱਧਰ ਬੰਦੇ ਪਏ ਨੇ ਕੋਠੇ ਬਣ ਗਏ ਨੇ, ਗਰਿੱਲਾਂ ਲੱਗਦੀਆਂ ਪਈਆਂ ਨੇ। ਤੇ ਇੱਧਰ ਇੱਕ ਹਾਂ ਚਲਦੇ ਫਿਰਦੇ ਲੋਕ, ਉਹ ਥੱਲੇ ਭਾਬੀ ਹੋਰੀ ਬੈਠੇ ਨੇ। ਤੇ ਇੱਧਰ ਵੇਖੋ ਜੀ, ਆਹ ਆਪਣੇ ਗੁਆਂਢੀਆਂ ਦਾ ਘਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਤੇ ਮੇਰੀ ਤਾਂ ਜੀ ਅੱਜ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਸਵੇਰੇ ਉੱਠਦਿਆਂ ਹੀ ਨਾ ਤੜਕੇ ਹੀ ਮੇਰੇ ਸਿਰ ਦੁਖਣ ਲੱਗ ਗਿਆ ਤੇ ਤਿੰਨ ਘੰਟੇ ਮੈਂ ਮੰਜੀ ਤੇ ਪਈ ਰਹੀ ਹੈ ਨਾ, ਕਦੇ ਕਿਹੜੀ ਗੋਲੀ ਗੁਰਜੋਤ ਦੇ ਪਾਪਾ ਮੈਨੂੰ ਦੇਣ, ਕਦੇ ਕਿਹੜੀ। ਤੇ ਹੁਣ ਜਾ ਫਰਕ ਪਿਆ ਹੈ ਬੜੀ ਮੁਸ਼ਕਲ। ਤੇ ਅੱਜ ਨਾ ਕੰਮਕਾਰ ਵੀ ਸਾਡੇ ਜੀ ਬੱਚਿਆਂ ਨੂੰ ਹੀ ਕਰਨੇ ਪਏ। ਗੁਰਸੀਰਤ ਨੇ ਝਾੜੂ ਲਾਇਆ ਤੇ ਅੱਜ ਮੰਮੀ ਨੇ ਫਿਰ ਔਖੇ ਸੌਖੇ ਬਰਤਨ ਸਾਫ਼ ਕੀਤੇ। ਤੇ ਹੁਣ ਟਾਈਮ ਹੋ ਗਿਆ ਹੈ ਜੀ, ਹਾਂਜੀ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਹੈ ਤੇ ਹੁਣ ਜਾਂ ਮੈਨੂੰ ਫਰਕ ਪਿਆ ਹੈ ਥੋੜ੍ਹਾ ਜਿਹਾ, ਤੇ ਹਾਲੇ ਵੀ ਵੈਸੇ ਦੁਖੀ ਜਾਂਦਾ ਹੈ ਸਿਰ ਤਾਂ, ਬਾਕੀ ਪਹਿਲੇ ਨਾਲੋਂ ਆਰਾਮ ਆ ਗਿਆ ਹੈ। ਪਹਿਲਾਂ ਤਾਂ ਬਹੁਤ ਜ਼ਿਆਦਾ ਉੱਠਿਆ ਨਹੀਂ ਜਾਂਦਾ ਸੀ। ਤੇ ਹੁਣ ਆਪਾਂ ਲੱਗੇ ਹਾਂ ਜੀ ਕੰਮ ਕਰਨ ਰੋਟੀ ਪਾਣੀ ਦਾ, ਤੇ ਵਿਆਹ ਵੀ ਸਿਰ ਤੇ ਆਏ ਪਏ ਨੇ, ਉੱਪਰੋਂ ਹਨਾ ਕੰਮਾਂ ਦਾ ਵੀ ਖਲਾਰਾ ਬੜਾ ਜ਼ਿਆਦਾ। ਵੇਖੋ ਮੇਰੀ ਮਸ਼ੀਨ ਵੀ ਪਈ ਹੈ, ਹਾਲੇ ਬੱਚਿਆਂ ਦੇ ਨਾ ਸੂਟਾਂ ਦੀ ਫਿਟਿੰਗ ਕੱਢਣੀ ਹੈ। ਤੇ ਆਪਾਂ ਰੈਡੀਮੇਡ ਸੂਟ ਲਿਆਏ ਸੀ ਬੱਚਿਆਂ ਦੇ, ਤੇ ਗੁਰਜੋਤ ਨੂੰ ਥੋੜ੍ਹਾ ਜਿਹਾ ਲੂਜ਼ ਆਇਆ ਤੇ ਗੁਰਸੀਰਤ ਨੂੰ ਵੀ, ਤੇ ਉਹਨਾਂ ਦੀ ਫਿਟਿੰਗ ਬਣਾਉਣੀ ਹੈ। ਤੇ ਹਨਾ ਕੰਮ ਕਾਰ ਬੜੇ ਜ਼ਿਆਦਾ ਸੀ ਅੱਜ, ਮੈਂ ਕਿਹਾ ਮੈਂ ਘਰੇ ਕੰਮ ਨਿਬੇੜ ਲਾਂਗੀ। ਤੇ ਬਾਕੀ ਜੀ ਤਬੀਅਤ ਖਰਾਬ ਹੋਣ ਕਰਕੇ ਨਾ ਅੱਜ ਸਾਰੇ ਪਲਾਨ 'ਤੇ ਪਾਣੀ ਫਿਰ ਗਿਆ ਹਨਾ। ਤੇ ਬਾਕੀ ਚਲੋ ਹੁਣ ਆਰਾਮ ਮਿਲਦਾ ਹੈ ਤਾਂ ਫਿਰ ਆਪਾਂ ਕਰਦੇ ਹਾਂ ਸ਼ੁਰੂ ਫਿਰ ਤੋਂ। ਤੇ ਹੁਣ ਬੱਚੇ ਕਹਿੰਦੇ ਸੀ ਭੁੱਖ ਲੱਗੀ ਮੰਮਾ ਰੋਟੀ ਬਣਾਓ, ਤੇ ਹੁਣ ਮੈਂ ਔਖੀ ਸੌਖੀ ਉੱਠ ਕੇ ਨਾ ਇੱਕ ਵਾਰੀ ਮੈਂ ਕਿਹਾ ਰੋਟੀ ਬਣਾ ਦਿਆਂ। ਤੇ ਇੱਧਰ ਆਪਾਂ ਆਪਾਂ ਚੌਲ ਧਰੇ ਆ। ਅੰਨੂ ਕਹਿੰਦੀ ਮੈਂ ਚੌਲ ਖਾਣੇ ਆ, ਰੋਟੀ ਨਹੀਂ ਖਾਣੀ। ਤੇ ਅੰਨੂ ਵਾਸਤੇ ਫਿਰ ਮੈਂ ਚੌਲ ਧਰ ਦਿੱਤੇ ਥੋੜ੍ਹੇ ਜਿਹੇ, ਮੈਂ ਬਾਅਦ ਹੀ ਧਰ। ਇੱਧਰ ਜੀ ਸਾਗ ਆਪਣਾ ਰਾਤ ਵਾਲਾ ਪਿਆ ਸੀ, ਤੇ ਹੁਣ ਆਪਾਂ ਇਕੱਲੀਆਂ ਰੋਟੀਆਂ ਹੀ ਬਣਾਉਣੀਆਂ ਸੀ, ਫੁਲਕੇ ਬਣਾਉਣ ਵਾਲੇ ਰਹਿ ਗਏ ਸੀ।
ਇਹ ਆ ਇੱਥੇ ਕਰ ਪਿਆ।
ਸਾਰੇ ਨਾ ਡੇਗੋ, ਜਿਹੜਾ ਲਾਲ ਹੈ ਉਹੀ ਤੋੜੋ ਨਾ।
ਆ ਵਧੀਆ ਹਾਂ।
ਓਹੋ ਕਿੰਨੇ
ਇਹ ਡਿੱਗਦੇ ਹੀ ਐਵੇਂ ਨੇ। ਇਹਨੂੰ ਫੜਾਓ ਫਿਰ।
ਗੁਰਸੀਰਤ ਲੱਗਾ ਹੈ ਜੀ ਬੇਰ ਤੋੜਨ। ਅਨਰੀਤ ਬੇਰ ਮੰਗਦੀ ਸੀ।
ਛੇਤਲ ਵਾਲ ਕੱਢ ਲੈਂਦਾ।
ਨਜ਼ਰ ਨਾ ਲਾਵੀਂ ਮੇਰੇ ਪੁੱਤ ਦੇ ਵਾਲਾਂ ਨੂੰ। ਇੱਕ ਮੈਨੂੰ ਹੀ ਦੇ ਦਿਓ।
ਆਏ ਕੀੜੇ ਵਾਲਾ।
ਆਹ ਇੱਕ ਫੱਟੀ ਦੇ ਡਿੱਗਾ ਪਿਆ।
Thank you. ਆਪਦੇ ਵਾਸਤੇ ਵੀ ਰੱਖ ਲੈ ਪੁੱਤਰ। ਦੇਖੋ ਆ ਜਾਓ ਭੈਣੋ, ਬੇਰ ਖਾ ਲਓ, ਕਿੰਨੇ ਖਾਣੇ ਆ। ਅਨੂ।
ਚਲੋ ਜੀ, ਆਪਾਂ ਹੁਣ ਗਏ ਸੀ ਛੱਤ ਤੇ ਕੱਪੜੇ ਸੁੱਕਣੇ ਪਾਉਣ, ਤੇ ਇੱਧਰ ਗੁਰਸੀਰਤ ਵੀ ਬੇਰ ਤੋੜਨ ਉੱਪਰੋਂ ਲੱਗ ਗਈ ਸੀ ਛੱਤ ਤੇ ਚੜ੍ਹ ਕੇ। ਤੇ ਉਹ ਵਲੋਗ ਜੀ ਗੁਰਜੋਤ ਨੇ ਬਣਾਇਆ ਥੋੜ੍ਹਾ ਜਿਹਾ। ਮੇਰੀ ਤਬੀਅਤ ਖਰਾਬ ਸੀ ਤੇ ਮੈਨੂੰ ਕਹਿੰਦੀ, ਮੰਮਾ ਮੈਂ ਬਣਾ ਦਿਆਂ। ਮੈਂ ਕਿਹਾ ਚੱਲ ਬਣਾ ਦੇ, ਤੇ ਆਪਾਂ ਵੀ ਉਹ ਤੁਹਾਡੇ ਤੱਕ ਪਹੁੰਚਾ ਤਾ ਏ। ਤੇ ਜ਼ਰੂਰ ਦੱਸਿਓ ਮੇਰੀਆਂ ਭੈਣਾਂ ਕਿ ਕਿਵੇਂ ਲੱਗਿਆ। ਤੇ ਕੱਪੜੇ ਆਪਾਂ ਧੋ ਲਏ ਸੀ ਤੇ ਕੱਲ੍ਹ ਨੂੰ ਆਪਣੇ ਛੋਟਾ ਜਿਹਾ ਪ੍ਰੋਗਰਾਮ ਹੈਗਾ ਏ, ਤੇ ਇਸ ਕਰਕੇ ਜੀ ਆਪਾਂ ਅੱਜ ਕੱਪੜੇ ਕੁੱਪੜੇ ਇੱਕ ਵਾਰੀ ਸਾਰੇ ਹੀ ਧੋ ਦਿਆਂਗੇ ਤੇ ਕੱਲ੍ਹ ਨੂੰ ਫਿਰ ਨਵੇਂ ਬਣਨਗੇ ਹੋਰ। ਤੇ ਅਨੂ ਇੱਧਰ ਨਾ ਆਪਣੀ ਭਤੀਜੀ ਨੂੰ ਆਵਾਜ਼ਾਂ ਮਾਰੀ ਜਾਂਦੀ ਸੀ। ਇਹ ਛੋਟੀ ਜੀ ਅਨੂ ਦੀ ਭਤੀਜੀ ਏ ਤੇ ਇਹ ਸਾਡੇ ਪੋਤੀ ਏ ਛੋਟੀ, ਜਿਹਦੀ ਆਪਾਂ ਰੀਤਾਂ ਵੀ ਤੁਹਾਨੂੰ ਦਿਖਾਈਆਂ ਸੀ ਹਨਾ, ਮੇਰੇ ਜੇਠ ਜੀ ਦੀ ਪੋਤੀ ਛੋਟੀ ਜੀ। ਤੇ ਚਲੋ ਅੱਜ ਦੀ ਵੀਡੀਓ the and ਕਰਦੇ ਹਾਂ।